ਹੈਲੋ।
ਤੁਸੀਂ ਲੁਧਿਆਣੇ ਤੋਂ ਬੋਲਦੇ ਹੋ ਜੀ?
ਹਾਂਜੀ, ਦੱਸੋ, ਬੋਲੋ, ਕੌਣ ਸਰ?
ਕਿਹੜਾ ਤੁਹਾਡਾ ਚੈਨਲ ਹੈ ਜੀ?
ਤੁਸੀਂ ਕੌਣ ਬੋਲਦੇ ਹੋ ਸਰ?
ਮੈਂ ਸਰਪੰਚ ਬੋਲਦਾ ਭਟਮਾਜਰੇ ਤੋਂ, ਫਤਿਹਗੜ੍ਹ ਜ਼ਿਲ੍ਹੇ ਦੇ।
ਹਾਂਜੀ?
ਫਤਿਹਗੜ੍ਹ ਜ਼ਿਲ੍ਹੇ ਤੋਂ, ਸਰਪੰਚ ਐਸੋਸੀਏਸ਼ਨ ਫਤਿਹਗੜ੍ਹ ਜ਼ਿਲ੍ਹੇ ਦੇ ਪ੍ਰਧਾਨ ਬੋਲਦਾ ਜੀ, ਸਰਪੰਚ।
ਹਾਂਜੀ ਹਾਂਜੀ, ਬੋਲੋ ਸਰਪੰਚ ਸਾਹਿਬ, ਬੋਲੋ। ਹੈਲੋ।
ਹੋ ਗਿਆ ਸੀਗਾ।
ਹੈਲੋ।
ਹੈਲੋ।
ਹਾਂਜੀ ਹਾਂਜੀ ਸਰ, ਹਾਂਜੀ ਬੋਲੋ ਸਰ।
ਇੱਕ ਤੁਸੀਂ ਕਿਸੇ ਕਿਹਾ ਬਿਆਨ ਲੈਣ ਨੂੰ, ਕਾਹਦੇ ਬਿਆਨ ਲੈਣੇ ਆ ਤੁਸੀਂ? ਕੋਈ ਐਕਸੀਡੈਂਟ ਹੋ ਗਿਆ ਸੀਗਾ ਉੱਥੇ।
ਹਾਂ ਸਰ, ਐਕਸੀਡੈਂਟ ਹੋਇਆ ਸੀ, ਆਪਾਂ ਬੰਦੇ ਦੇ ਪੱਖ ਸੁਣਨੇ ਆ।
ਪੱਖ ਦੀ ਮੈਂ ਦੱਸ ਦੇਣਾ ਤੁਹਾਨੂੰ।
ਨਹੀਂ ਸਰ, ਤੁਸੀਂ ਥੋੜਾ ਦੱਸੋਗੇ, ਜਿਹੜਾ ਨਾਲ ਸੀ ਉਹਦੇ ਸੁਣੇਗਾ ਨਾ ਅਸੀਂ।
ਨਹੀਂ।
ਹਾਂ, ਨਾ ਤੁਸੀਂ ਕੋਲ ਸੀ ਨਾ ਮੈਂ ਕੋਲ ਸੀ ਉੱਥੇ ਉਦੋਂ ਮੌਕੇ ਤੇ।
ਨਹੀਂ, ਮੇਰੀ ਗੱਲ ਅਸੀਂ ਉੱਥੇ ਹੀ ਤੇ ਸੁਣ ਲਓ, ਜਦੋਂ ਇਹ ਸਾਰਾ ਕੁਝ ਹੋਇਆ।
ਅੱਛਾ, ਜਦੋਂ ਐਕਸੀਡੈਂਟ ਹੋਇਆ ਤੁਸੀਂ ਕੋਲ ਸੀਗੇ?
ਜਿਹੜੀ ਇਹ ਗੁਰੂ ਨਾਨਕ ਕਾਲਜ ਦੇ ਸਾਰੇ ਪ੍ਰੋਫੈਸਰ ਸੀਗੇ।
ਸਰਪੰਚ ਸਾਹਿਬ, ਮੇਰੀ ਗੱਲ ਸੁਣੋ, ਤੁਸੀਂ ਮੇਰੇ ਪਤਵੰਤੇ ਹੋ, ਹਨਾ? ਨਾ ਤੁਸੀਂ ਕੋਲ ਸੀ ਨਾ ਮੈਂ ਕੋਲ ਸੀ, ਉਹ ਬੇਟਾ ਕੋਲ ਸੀ, ਹਨਾ?
ਹੁਣ ਬੇਟੇ ਦਾ ਵਿਚਾਰਾ ਬੇਹੋਸ਼ ਆਇਆ ਪਤਾ ਇੱਕ ਕਿਸਮ ਦਾ।
ਚਲੋ ਮੈਂ ਮੰਨਦਾ ਬੇਹੋਸ਼ ਆ ਸਰ।
ਇਹਨੂੰ ਕੀ ਪਤਾ ਵਿਚਾਰੇ ਨੂੰ ਵੀ ਕੀ ਹੋਇਆ ਤਾਂ, ਇਹਨੂੰ ਤਾਂ ਆਪ ਨਹੀਂ ਪਤਾ ਇਹਨੂੰ।
ਸਰ, ਉਹ ਆਪਣੇ ਬਾਰ-ਬਾਰ ਬਿਆਨ ਬਦਲ ਰਿਹਾ ਵਾ, ਬਾਰ-ਬਾਰ ਹੀ ਉਹ ਥੁੜਕ ਰਿਹਾ।
ਬਦਲ ਰਿਹਾ।
ਨਹੀਂ ਸਰ, ਮੈਂ ਤੁਹਾਡੇ ਨਾਲ ਬਹਿਸ ਨਹੀਂ ਕਰਦਾ। ਦੇਖੋ, ਜੇ ਉਹਨੇ ਬਿਆਨ ਦੇਣੇ ਆ ਠੀਕ ਆ, ਨਹੀਂ ਤਾਂ ਤੁਹਾਡੀ ਮਰਜ਼ੀ ਆ, ਕੋਈ ਚੱਕਰ ਨਹੀਂ।
ਨਹੀਂ, ਬਿਆਨ ਕਾਹਦੇ ਬਦਲ ਰਿਹਾ?
ਤੁਸੀਂ ਸਰ ਮੇਰੇ ਨਾਲ ਕਿਉਂ ਲੜ ਰਹੇ ਹੋ? ਤੁਸੀਂ ਮੇਰੇ ਨਾਲ ਝਗੜਾ ਨਹੀਂ ਸਰ, ਮੇਰੇ ਨਾਲ ਬਹਿਸਣ ਦੀ ਕੀ ਲੋੜ ਆ ਤੁਹਾਨੂੰ, ਇਹ ਦੱਸੋ। ਅਸੀਂ ਤੁਹਾਡੇ ਸਾਂਝੇ ਬੰਦੇ ਆ।
ਤੁਸੀਂ ਬੱਚੇ ਨੂੰ, ਗੱਲ ਤਾਂ ਸੁਣੋ ਮੇਰੀ, ਤੁਸੀਂ ਬੱਚੇ ਨੂੰ ਥ੍ਰੈਟ ਕਰ ਰਹੇ ਹੋ, ਹੈਨਾ?
ਨਹੀਂ ਸਰ, ਕਿਉਂ ਥ੍ਰੈਟ ਕਰਾਂਗੇ ਅਸੀਂ?
ਜੇ ਕੱਲ ਨੂੰ ਬੱਚਾ ਮਰ ਗਿਆ, ਤੁਸੀਂ ਜ਼ਿੰਮੇਵਾਰ ਹੈਗੇ ਆ?
ਸਾਡਾ ਕੀ ਮਤਲਬ ਬਣਦਾ? ਹੈ? ਨਹੀਂ ਸਰ, ਇਹ ਤਾਂ ਤੁਸੀਂ ਸਾਨੂੰ ਡਰਾ ਰਹੇ ਹੋ। ਇਹ ਤੁਸੀਂ ਨਹੀਂ, ਨਹੀਂ, ਤੁਸੀਂ ਮੋਤਬਾਰ ਬੰਦੇ ਹੋ, ਤੁਸੀਂ ਸਾਨੂੰ ਡਰਾ ਰਹੇ ਹੋ, ਇਹ ਡਰਾਓ ਨਾ।
ਜੇ ਅਗਲੇ ਬੱਚੇ ਨੂੰ ਕੁਝ ਹੋ ਗਿਆ ਫੇਰ?
ਨਹੀਂ ਨਹੀਂ ਸਰ, ਇਹ ਤੁਸੀਂ ਦੇਖੋ, ਕਿਸੇ ਦੇ ਬੱਚੇ ਨੂੰ ਵੀ ਤਾਂ ਹੋਇਆ ਕੁਛ, ਅਸੀਂ ਪੁੱਛਣਾ ਹੀ ਆ, ਪੁੱਛਣ ਨੂੰ ਕੀ ਹੁੰਦਾ?
ਤੁਸੀਂ ਐਂ ਕਰੋ, ਥਾਣੇ ਰੱਖ ਲਓ, ਥਾਣੇ ਰੱਖ ਲਓ ਟਾਈਮ। ਉੱਥੇ ਪੁਲਿਸ ਕਸਟਡੀ ਦੇ ਵਿੱਚੋਂ ਬਿਆਨ ਦਵਾਊਗਾ ਤੁਹਾਨੂੰ।
ਕੋਈ ਗੱਲ ਨਹੀਂ, ਥਾਣੇ ਰੱਖ ਲਓ, ਕੋਈ ਚੱਕਰ ਨਹੀਂ, ਥਾਣੇ ਰੱਖ ਲਓ। ਤੁਸੀਂ ਦੱਸੋ ਕਦੋਂ ਆਈਏ ਥਾਣੇ?
ਬੋਲੋ, ਕਦੋਂ ਭੇਜੀਏ?
ਨਹੀਂ ਸਰ, ਤੁਸੀਂ ਦੱਸੋ ਨਾ, ਅਸੀਂ ਥੋੜਾ ਦੱਸਣਾ। ਤੁਸੀਂ ਕਹਿੰਦੇ ਹੋ ਥਾਣੇ ਰੱਖ ਲਓ, ਤੁਸੀਂ ਦੱਸੋ।
ਸਵੇਰੇ 10 ਵਜੇ ਆ ਜਾਓ ਤੁਸੀਂ ਉੱਥੇ।
ਨਹੀਂ, ਸਵੇਰੇ 10 ਵਜੇ ਮੇਰੇ ਕੋਲ ਟਾਈਮ ਨਹੀਂ, ਮੇਰੀ ਕੋਰਟ 'ਚ ਤਰੀਕ ਆ, ਪਰਸੋਂ ਰੱਖ ਲਓ 10 ਵਜੇ ਦਾ। ਆ ਜਾਊਂਗਾ।
ਪਰਸੋਂ 10 ਵਜੇ ਰੱਖ ਲਓ, ਠੀਕ ਹੈ।
ਹਾਂ ਸਰ, ਅਸੀਂ ਕੋਈ, ਦੇਖੋ, ਸਾਡੇ ਲਈ ਸਾਰੇ ਸਾਂਝੇ ਨੇ, ਅਸੀਂ ਤੱਕੜੀ 'ਚ ਪਾ ਕੇ ਸਾਰਿਆਂ ਨੂੰ ਬਰਾਬਰ ਤੋਲਦੇ ਆ, ਹਨਾ?
ਨਹੀਂ, ਮੇਰੀ ਗੱਲ ਸੁਣੋ, ਤੁਸੀਂ ਇਸ ਬੱਚੇ
ਤੁਸੀਂ ਕਿਸੇ ਦੀ ਆਵਾਜ਼, ਦੇਖੋ ਸਰਪੰਚ ਸਾਹਿਬ, ਕਿਸੇ ਦੀ ਆਵਾਜ਼ ਨਾ ਦੱਬੋ। ਤੁਸੀਂ ਮੈਨੂੰ ਨਾ, ਤੁਸੀਂ ਕਹਿ ਰਹੇ ਹੋ ਕਿਸੇ ਦੇ ਬੱਚੇ ਨੂੰ ਥ੍ਰੈਟ ਕਰ ਰਹੇ ਹੋ, ਅਸੀਂ ਕਿਉਂ ਥ੍ਰੈਟ ਕਰ ਰਹੇ ਹਾਂ ਜੀ? ਇਹ ਤੁਹਾਡੀ ਗਲਤ ਵਰਡਿੰਗ ਆ ਸਰਪੰਚ ਸਾਹਿਬ, ਗਲਤ ਵਰਡਿੰਗ ਨਾ ਕਰੋ ਮੇਰੇ ਨਾਲ।
ਉਹ ਬੱਚਾ, ਮੇਰੀ ਗੱਲ ਸੁਣੋ, ਪੇਪਰ ਦੇਣ ਉਹ ਨਹੀਂ ਗਿਆ।
ਨਹੀਂ, ਉਹ ਬੱਚਾ ਨਹੀਂ ਸੀ ਕਿਸੇ ਦਾ ਜਿਹੜਾ ਮਰ ਗਿਆ, ਉਹ ਬੱਚਾ ਨਹੀਂ ਸੀ ਕਿਸੇ ਦਾ।
ਨਹੀਂ, ਇਹਨੇ ਮਾਰਿਆ?
ਨਹੀਂ ਸਰ, ਮੈਂ ਥੋੜਾ ਕਹਿ ਰਿਹਾ ਵਾਂ।
ਨਹੀਂ, ਤੁਸੀਂ ਤਾਂ ਐਂ ਕਰ ਰਹੇ ਜਿਵੇਂ ਉਹਨੇ ਮਾਰਿਆ ਹੁੰਦਾ।
ਨਹੀਂ ਨਹੀਂ ਸਰ, ਅੱਛਾ ਦੇਖੋ, ਸਾਡਾ ਤੁਹਾਨੂੰ ਦੇਖੋ, ਜਦੋਂ ਦੋ ਧਿਰਾਂ ਦੀ ਲੜਾਈ ਹੋ ਜਾਂਦੀ ਹੈ ਨਾ, ਪੱਤਰਕਾਰ ਦੋਨਾਂ ਪੱਖਾਂ ਦੀ ਸੁਣਦਾ, ਸੁਣਦਾ ਨਾ?
ਇਹ ਤੁਸੀਂ ਸਿਆਣੇ, ਤੁਸੀਂ ਕਹਿੰਦੇ ਮੈਂ ਸਰਪੰਚ ਆ, ਤੁਹਾਨੂੰ ਪਤਾ ਹੋਣਾ ਚਾਹੀਦਾ ਇਸ ਚੀਜ਼ ਦਾ ਵੀ ਸਰਪੰਚ ਸਾਹਿਬ ਦੋਨਾਂ ਪੱਖਾਂ ਦੀ ਸੁਣਨੀ ਚਾਹੀਦੀ। ਤੁਸੀਂ ਦੋਨਾਂ ਪੱਖਾਂ ਦੀ ਸੁਣਦੇ ਹੋ ਨਾ, ਕੋਈ ਪੰਚਾਇਤ ਆਉਂਦੀ ਹੈ ਤੁਹਾਡੇ ਕੋਲ, ਕੋਈ ਦੋ ਪਿੰਡ ਦੇ ਮੋਹਤਬਰ।
ਤੁਸੀਂ ਨਾ ਪਰਸੋਂ ਨੂੰ 10 ਵਜੇ ਨਾ ਥਾਣੇ।
ਨਹੀਂ ਸਰ, ਮੈਂ ਜਿਹੜੀ ਤੁਹਾਨੂੰ ਗੱਲ ਪੁੱਛ ਰਿਹਾ, ਮੈਨੂੰ ਉਸ ਗੱਲ ਦਾ ਜਵਾਬ ਦਿਓ। ਤੁਸੀਂ ਪੰਚਾਇਤ ਕਰਦੇ ਹੋ ਜਾਂ ਤੁਹਾਡੇ ਕੋਲ ਦੋ ਪਾਰਟੀਆਂ ਆਉਂਦੀਆਂ, ਤੁਸੀਂ ਕਿਸੇ ਨੂੰ ਦੋ ਪੱਖਾਂ ਦੀ ਬਰਾਬਰ ਸੁਣਦੇ ਹੋ ਨਾ?
ਨਹੀਂ, ਤੁਸੀਂ ਦੂਜੀ ਪਾਰਟੀ ਨੂੰ ਬੁਲਾਇਆ ਸੀਗਾ?
ਕਿਹਨੂੰ? ਅਸੀਂ ਦੂਜੀ ਪਾਰਟੀ, ਸਾਡੇ ਕੋਲ ਵੀਡੀਓ ਆ ਸਾਰੇ, ਸੁਣ ਕੇ ਆਏ ਆ।
ਹਾਂਜੀ?
ਸੁਣ ਕੇ ਆਏ ਆ ਅਸੀਂ ਉਹਨਾਂ ਦੂਜੀ ਪਾਰਟੀ ਦੀ, ਤਾਂ ਹੀ ਤਾਂ ਇਹਨੂੰ ਬੇਟੇ ਨੂੰ ਕਹਿ ਰਹੇ ਆ ਵੀ ਤੂੰ ਬਿਆਨ ਦੇ ਦੇ। ਇਹ 'ਚ ਕਿਹੜੀ ਗੱਲ ਆ? ਤੁਸੀਂ ਕਹਿ ਰਹੇ ਹੋ ਥ੍ਰੈਟ ਕਰ ਰਹੇ ਹੋ, ਹੱਦ ਹੋ ਗਈ ਯਾਰ।
ਹੁਣ ਤੁਹਾਡੇ ਕੋਲ ਟਾਈਮ ਹੈਗਾ?
ਨਹੀਂ, ਹੁਣ ਨਹੀਂ ਹੈਗਾ ਸਰ, ਆਫਿਸ ਦੇ ਵਿੱਚ ਆ ਮੈਂ। ਤੁਸੀਂ ਪਰਸੋਂ ਰੱਖ ਲਓ 10 ਵਜੇ, ਅਫਸਰ ਸਾਹਿਬਾਨ ਵੀ ਮੇਰੇ ਆ ਜਾਣਗੇ ਨਾਲ, ਸਾਰੀ ਗੱਲ ਹੋ ਜਾਏਗੀ। ਠੀਕ ਹੈ ਨਾ?
ਠੀਕ, ਓਕੇ।
ਥ੍ਰੈਟ ਵਾਲੀ ਗੱਲ ਨਾ ਕਰੋ ਸਰ।
ਠੀਕ ਹੈ।
ਹਾਂ, ਨੋ ਐਪਲੀਕੇਸ਼ਨ, ਐਲੀਗੇਸ਼ਨ ਨਾ ਲਾਓ। Okay sir.
ਯਾਰ ਪੱਤਰਕਾਰ ਸਾਹਿਬ।
ਹਾਂਜੀ, ਬੋਲੋ, ਹੁਕਮ ਕਰੋ ਸਰਕਾਰ।
ਹੈਲੋ।
ਹਾਂਜੀ ਸਰ, ਬੋਲੋ ਸਰ, ਬੋਲੋ, ਹੁਕਮ।
ਉਹ ਮੈਂ ਤੁਹਾਨੂੰ ਯਾਰ, ਉਹਨਾਂ ਦੇ ਨਾ ਕੋਈ ਪ੍ਰੋਗਰਾਮ ਹੈ, ਤੁਸੀਂ 15 ਦਾ ਰੱਖਿਓ ਸ਼ਨੀਵਾਰ ਦਾ।
ਨਹੀਂ, ਕਿਹੜੇ ਥਾਣੇ ਆਣਾ ਸਰ, ਮੈਨੂੰ ਵੀ ਤਾਂ ਦੱਸੋ, ਮੈਂ ਉਸ ਥਾਣੇ ਪਹੁੰਚ ਜਾਊਂਗਾ।
ਉਹ ਜਿੱਥੇ ਇੱਥੇ ਪਹਿਲਾਂ ਇੱਥੇ ਕਰਾਇਆ ਤਾ ਆਪਣਾ ਸਾਹਨੇਵਾਲੇ।
ਅੱਛਾ, 15 ਦਾ ਰੱਖੀਏ, ਜਾਣੀ ਕਿ ਨਿਊਜ਼ ਨਾ ਚੜਾਈਏ।
ਹਾਂ।
ਨਿਊਜ਼ ਨਾ ਚੜਾਈਏ, ਤੁਹਾਡੇ ਕਹਿਣ ਦਾ ਮਤਲਬ ਇਹੀ ਆ।
ਹੈਂ?
ਸਰਪੰਚ ਸਾਹਿਬ, ਮੇਰੇ ਕੋਲੇ ਆਡੀਓ ਆ ਮੁੰਡੇ ਦੀ।
ਫਿਰ ਪਹਿਲਾਂ ਨਿਊਜ਼ ਚਲਾ ਲਓ ਯਾਰ, ਫਿਰ ਤੁਸੀਂ ਕਮਾਲ ਦੀ ਗੱਲ ਹੈ।
ਨਿਊਜ਼ ਚਲਾਵਾਂਗੇ ਸਰ, ਤੁਹਾਡੇ ਥੋੜਾ ਪੁੱਛਣਾ, ਤੁਹਾਡੀ ਥੋੜਾ ਪਰਮਿਸ਼ਨ ਲੈਣੀ ਆ।
ਹਾਂ, ਫਿਰ ਨਿਊਜ਼ ਚਲਾ ਲਓ ਫਿਰ।
ਹਾਂ, ਕੋਈ ਨਹੀਂ।
ਹੈਂ?
ਨਿਊਜ਼ ਹੀ ਚਲਾਵਾਂਗੇ ਸਰ।
ਹਾਂ, ਚਲਾ ਲਓ ਫਿਰ ਯਾਰ, ਤੁਸੀਂ ਤਾਂ ਐਂ ਗੱਲਾਂ ਕਰਦੇ ਆ, ਕਮਾਲ ਦੀ ਗੱਲ ਹੈ।
ਪਾਰਟੀ ਤੋਂ ਬਿਲੋਂਗ ਕਰਦੇ ਹੋ ਤੁਸੀਂ?
ਹੈਂ?
ਕਿਹੜੀ ਪਾਰਟੀ ਤੋਂ ਬਿਲੋਂਗ ਕਰਦੇ ਹੋ?
ਹੈਲੋ।
ਮੈਂ ਕਿਹਾ ਕਿਹੜੀ ਪਾਰਟੀ ਤੋਂ ਬਿਲੋਂਗ ਕਰਦੇ ਹੋ ਤੁਸੀਂ?
ਉਹ ਯਾਰ ਪਾਰਟੀ ਦੇ ਮਾਰ ਗੋਲੀ ਪਾਰਟੀ, ਇਨਸਾਨੀਅਤ ਤਾਂ ਹੋਰ ਸਾਡੇ ਕੋਲ ਤਾਂ ਪਾਰਟੀ ਕਹਿੰਦਾ ਤੂੰ ਕਹਿੰਦਾ।
ਨਹੀਂ।
ਹੈਂ?
ਇਹਦਾ ਮਤਲਬ ਧੱਕਾ ਕਰ ਰਹੇ ਹੋ ਤੁਸੀਂ ਕਿਸੇ ਗਰੀਬ।
ਉਹ ਯਾਰ ਧੱਕਾ ਹੈ, ਲੈ ਧੱਕਾ ਦੱਸਦਾ ਹੈ। ਤੈਨੂੰ ਅਸੀਂ ਇਹ ਕਹਿੰਦੇ ਆ ਵੀ ਯਾਰ ਉਹਦਾ ਬੱਚਾ ਹੈ ਵਿਚਾਰਾ ਉਹਨਾਂ ਦਾ।
ਸਭ ਧੱਕਾ ਵਾ, ਤੁਸੀਂ ਪਤਵੰਤੇ ਹੋ, ਧੱਕਾ ਵਾ।
ਉਹ ਯਾਰ ਅਸੀਂ ਹੈ ਨਹੀਂ, ਇੱਕ ਮਿੰਟ ਮੇਰੀ ਗੱਲ ਸੁਣ।
ਹਾਂਜੀ।
12 ਨੂੰ ਉਹਨੇ ਬਾਬੇ ਦਾ ਜਨਮ ਦਿਨ ਆ, ਠੀਕ ਹੈ ਕਿ ਨਹੀਂ, ਰਵਿਦਾਸ ਭਗਤ ਦਾ।
ਓਕੇ।
ਠੀਕ ਹੈ ਕਿ ਨਹੀਂ? 13 ਨੂੰ 14 ਨੂੰ ਉਹਨੇ ਵਿਆਹ ਜਾਣਾ ਹੈ।
ਓਕੇ।
13 ਦਾ ਜਾਂ 14 ਦਾ।
ਓਕੇ।
ਤੈਨੂੰ 15 ਨੂੰ ਕਹਿੰਦਾ ਜੀ, ਧੱਕੇ ਵਾਲੀ ਦੱਸ ਕਿਹੜੀ ਗੱਲ ਕਰਤੀ?
ਨਹੀਂ, ਤੁਸੀਂ ਕਹਿੰਦੇ ਪਹਿਲਾਂ ਨਿਊਜ਼ ਹੀ ਚਲਾ ਲਓ।
ਉਹ ਫਿਰ ਜੇ ਤੈਨੂੰ ਕੋਈ ਜਲਦੀ ਆ, ਅਸੀਂ ਤਾਂ ਤੈਨੂੰ ਕਹਿੰਦੇ ਆ।
ਪਰ ਸਾਨੂੰ ਤਾਂ ਹਰ ਟਾਈਮ ਜਲਦੀ ਹੀ ਰਹਿੰਦੀ ਹੈ।
ਕਿ ਨਹੀਂ?
ਹਾਂ, ਸਾਨੂੰ ਤਾਂ
ਕਿਆ ਸਮਝੇ? ਅਸੀਂ ਤਾਂ ਤੈਨੂੰ ਤਾਂ ਕਹਿੰਦੇ ਆ ਵੀ ਜੇ ਤੈਨੂੰ ਜਲਦੀ ਆ।
ਹਾਂਜੀ।
ਕਿ ਨਹੀਂ?
ਹਾਂਜੀ, ਬੋਲੋ।
ਤੇ ਅਸੀਂ ਤੈਨੂੰ ਤਾਂ ਕਹਿੰਦੇ ਆ, ਜੇ ਤੈਨੂੰ ਭਾਈ ਜਲਦੀ ਆ, ਤੈਨੂੰ ਤਾਂ ਕਹਿੰਦੇ ਆ।
ਅੱਛਾ।
ਮੈਨੂੰ ਤਾਂ ਪਤਾ ਨਹੀਂ ਤਾਂ ਵੀ ਉਹਨਾਂ ਨੇ, ਮੈਂ ਤਾਂ ਹੀ ਪਰਸੋਂ ਨੂੰ ਕਿਹਾ ਤਾਂ ਵੀ ਚੱਲ ਕੋਈ ਗੱਲ ਨਹੀਂ, ਵੀ ਪਰਸੋਂ ਨੂੰ ਬੁਲਾ ਲੈਣਾ ਜੇ ਤੁਸੀਂ, ਕੱਲ ਨੂੰ ਸਾਨੂੰ ਟਾਈਮ ਨਹੀਂ ਹੈਗਾ।
ਗੱਲ ਤਾਂ ਇਹ ਆ, ਜਿਹੜਾ ਮੌਕੇ ਦਾ ਸਰਪੰਚ ਆ ਨਾ ਉਸ ਪਿੰਡ ਦਾ, ਉਹ ਸਾਡੇ ਨਾਲ ਗੱਲ ਕਰੇ। ਉਹਨਾਂ ਦਾ ਕੱਲ ਫੋਨ ਆਇਆ ਸਰਪੰਚ ਸਾਹਿਬ ਦਾ ਮੈਨੂੰ।
ਉਹ ਕੀ ਕਹਿੰਦੇ ਸੀਗੇ?
ਹੈ ਨਾ? ਮੈਂ ਉਹਨਾਂ ਸਰਪੰਚ ਸਾਹਿਬ ਨਾਲ ਮੈਂ ਗੱਲ ਕਰਦਾ ਵਾਂ, ਜਿਹੜੇ ਮੌਕੇ ਦੇ ਸਰਪੰਚ ਨੇ ਨਾ ਉੱਥੇ, ਮੌਜੂਦਾ ਸਰਪੰਚ, ਮੈਂ ਉਹਨਾਂ ਨਾਲ ਗੱਲ ਕਰਦਾ।
ਹੈਲੋ।
ਮੈਂ ਤਾਂ ਤੁਹਾਡੇ ਨਾਲ ਐਵੇਂ ਬਹਿਸ ਕਰੀ ਜਾਵਾਂ, ਮੈਂ ਤਾਂ ਭੌਂਕੀ ਜਾਊਂਗਾ ਕੁੱਤੇ ਵਾਂਗੂ, ਮੇਰੀ ਤਾਂ ਆਦਤ ਆ ਕੁੱਤੇ ਵਾਂਗੂ ਭੌਂਕਣ ਦੀ, ਹਨਾ?
ਹੈਂ?
ਆਪਾਂ ਜਾਬਾਂ ਦਾ ਭੇੜ ਕਰੀ ਚੱਲੀਏ ਸਰਪੰਚ ਸਾਹਿਬ, ਇਹਦਾ ਕੋਈ ਫਾਇਦਾ ਨਹੀਂ। ਪਲੀਜ਼ ਸੌਰੀ, ਹਨਾ? ਸੌਰੀ ਸਰਪੰਚ ਸਾਹਿਬ।